ਕੜਛੀ ਤਾਂ ਕੋਈ ਗੱਲ ਨਹੀਂ, ਉਹ ਤਾਂ ਲੋਕ ਫੇਰਨਗੇ ਜੀ ਕੜਛੀ, ਉਹ ਉਹ ਦੱਸ ਦੇਣਗੇ ਲੋਕ। ਭਾਖੜਾ ਤੇ ਪੌਂਗ ਸੱਤਰ ਸਾਲਾਂ ਤੋਂ ਕੋਈ ਡੀਸਿਲਟਿੰਗ ਨਹੀਂ। ਭਾਰਤ ਸਰਕਾਰ ਤੇ ਹਰਿਆਣਾ ਸਰਕਾਰ ਦੁਆਰਾ ਇਹਨਾਂ ਡੈਮਾਂ 'ਚ ਪਾਣੀ ਦਾ ਪੱਧਰ ਉੱਚਾ ਚੁੱਕਣ ਲਈ ਕਿਹਾ ਗਿਆ, ਪਰੰਤੂ ਡੀਸਿਲਟਿੰਗ ਵਾਸਤੇ ਕਦੇ ਧਿਆਨ ਨਹੀਂ ਦਿੱਤਾ ਜੀ। ਅਸੀਂ ਲਿਖਦੇ ਰਹੇ ਹਾਂ ਉਹਨਾਂ ਨੂੰ, ਬੀਬੀਐਮਬੀ ਨੂੰ। ਬੀਬੀਐਮਬੀ ਨੂੰ ਮੈਂ ਕਹੀਏ ਨਾ ਚਿੱਟਾ ਹਾਥੀ ਹੈ, ਇਹ ਸਫੈਦ ਹਾਥੀ ਬੰਨਤਾ ਸਾਨੂੰ। ਖਰਚਾ ਅਸੀਂ ਦਿੰਨੇ ਆ, ਸਾਡੇ ਵਿਰੋਧੀ ਕੇਸ ਕਰ ਦਿੰਦੇ ਨੇ, ਵਕੀਲ ਦਾ ਖਰਚਾ ਵੀ ਅਸੀਂ ਦਿੰਨੇ ਆ। ਕਹਿੰਦੇ ਨਾ ਲੈਵਲ ਰੱਖਣਾ। ਬੀਬੀਐਮਬੀ ਦਾ ਚੇਅਰਮੈਨ ਇੱਥੇ ਹਾਈ ਕੋਰਟ 'ਚ ਬੋਲ ਰਿਹਾ ਕਿ ਉਦੋਂ ਹਰਿਆਣੇ ਨੂੰ ਪਾਣੀ ਨਹੀਂ ਛੱਡਣ ਦਿੱਤਾ। ਕਿੰਨਾ ਸੀ ਪਾਣੀ? ਹਰਜੋਤ ਨੇ ਦੱਸਿਆ ਕਿੰਨਾ ਪਾਣੀ ਛੱਡਣਾ ਸੀਗਾ ਜੀ। ਚਾਰ ਹਜ਼ਾਰ ਹੋਰ ਛੱਡੋ, ਚਾਰ ਹਜ਼ਾਰ ਉਹ ਤਾਂ ਛੋਟੀ ਜਿਹੀ ਖੱਡ ਚੋਂ ਆ ਜਾਂਦਾ ਡੇਢ ਲੱਖ ਤਾਂ। ਉਹ ਪਾਣੀ ਨਾਲ ਤੁਸੀਂ ਹੜ੍ਹ ਰੋਕ ਲਓਗੇ? ਇੱਕ ਉਹ ਪ੍ਰਧਾਨ ਜੀ ਕਹੀ ਜਾਂਦੇ ਆ ਆਪਣੇ ਅਯਾਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿ ਲਓ ਜਾਂ ਇਹ ਤਾਂ ਹੁਣ ਅਲੱਗ-ਅਲੱਗ ਹੋ ਗਿਆ, ਉਹ ਕਹੀ ਜਾਂਦੇ ਆ। ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ। ਕਿਉਂ ਲੋਕਾਂ ਨੂੰ ਯਾਰ ਕਮਲੇ ਸਮਝਦੇ ਤੁਸੀਂ? ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ। ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ, ਕਿੱਥੋਂ ਆਇਆ ਪੈਸਾ ਲੋਕਾਂ ਨੂੰ ਸਾਰਾ ਪਤਾ ਜੀ। ਚੱਕ ਲਿਓ ਏਡੇ ਏਡੇ, ਚੱਕ ਬਈ ਸਰਪੰਚ, ਬਾਅਦ ਚ ਪਤਾ ਲੱਗਾ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਬਈ ਸਰਪੰਚ। ਇਹ ਰੀਸਾਈਕਲ ਕਹਿੰਦੇ ਇਹਨਾਂ ਨੂੰ। ਗੱਡੀ ਚੋਂ ਤੋਂ ਲੈ ਲੈ, ਚੱਲ ਗਾਹਾਂ ਵਾਲੇ ਸਰਪੰਚ ਨੂੰ ਦੱਸ ਕਿਹੜਾ, ਉਹ ਲਾਲ ਪੱਗ ਵਾਲਾ ਜੀ, ਉਹ ਲਾਲ ਪੱਗ ਵਾਲਾ, ਜਾ ਜਾ ਚੱਕ ਓਏ, ਫੋਟੋ ਹੋ ਗਈ, ਹਾਂ ਚੱਲ ਬਿਠਾ ਲਓ ਪਿਛਲੀ ਗੱਡੀ ਚ ਨੂੰ। ਉਹ ਗਾਹਾਂ ਜਾ ਕੇ ਲਿਆ ਵੀ ਫੜਾ। ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ ਯਾਰ, ਕੋਈ ਵਿਜ਼ਨ ਹੈ ਤੁਹਾਡਾ? ਬਸ ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦਿਓ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਖਿੱਚਾਂਗੇ। ਮੁੱਦਾ ਪੰਜਾਬ ਦਾ ਜੀ ਸਭ ਤੋਂ ਵੱਡਾ ਮੁੱਦਾ ਇਹ ਹੈ ਜੀ, ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗੇ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਪਹਿਲਾਂ ਕਹਿੰਦੇ ਵੱਡੀਆਂ ਮੱਛੀਆਂ ਨਹੀਂ ਫੜਦੇ, ਜਦੋਂ ਵੱਡਾ ਮੱਛ ਫੜ ਲਿਆ ਸਾਰੇ ਹੀ ਆ ਗਏ ਉਹਦੇ ਹੱਕ 'ਚ। ਇਹ ਤਾਂ ਲੋਕਤੰਤਰ ਦਾ ਘਾਣ ਹੈ, ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ। ਅੱਛਾ ਉਹੀ ਰਹਿ ਗਿਆ ਮਾਨਵ ਕੱਲਾ, ਅਸੀਂ ਤਾਂ ਡੰਗਰ ਹੀ ਆ ਫਿਰ, ਉਹੀ ਹੈ ਇੱਕ ਮਾਨਵ। ਤੇ ਪਹਿਲਾਂ ਲਾਲ ਪੱਗ ਬੰਨ੍ਹ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ, ਰੱਖੜ ਪੁੰਨਿਆ ਦੇ ਮੇਲੇ ਤੇ ਸੀਆਈਏ ਤਰਨ ਤਾਰਨ ਚ ਘੜੀਸ ਕੇ ਲੈ ਕੇ ਜਾਵਾਂਗੇ। ਮੈਨੂੰ ਕੱਪੜੇ ਵੀ ਯਾਦ ਨੇ ਕਿਹੜੇ ਪਾਏ ਹੋਏ ਸੀ। ਥੋੜਾ ਮੁੱਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪਦਾ, ਜਦੋਂ ਤੁਸੀਂ ਪਾਓ ਨਾ YouTube ਤੇ ਆਪਦਾ ਨਾਮ ਪਾ ਕੇ, ਉਹ ਤੋਂ ਬਾਅਦ ਨਾ ਤਿੰਨ ਡੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ, ਉਹਦੇ ਤੇ ਤੁਸੀਂ ਸਰਚ ਕਰੋਗੇ ਨਾ ਉੱਥੇ ਆ ਜਾਂਦਾ ਫਿਲਟਰ, ਉੱਥੇ ਆ ਜਾਂਦਾ ਟੁਡੇ ਪਾ ਲਓ ਜਾਂ ਇੱਕ ਸਾਲ ਪਹਿਲਾਂ ਦਾ ਪਾ ਲਓ, ਉਹ ਤੁਹਾਡੇ ਭਾਸ਼ਣ ਆਪ ਹੀ ਆਣਗੇ, ਆਪ ਸੁਣ ਕੇ ਭਾਸ਼ਣ ਦੇ ਦਿਆ ਕਰੋ, ਆਪ ਹੀ ਆਪਦੇ ਵਿਰੁੱਧ ਬੋਲ ਪੈਂਦੇ ਹੋ। ਹਾਂ,
ਆਪਣਾ ਬਾਜਵਾ ਜੀ, ਜਦੋਂ ਲੀਡਰ ਆਫ ਹਾਊਸ ਬੋਲ ਰਹੇ ਆ, ਕਾਈਂਡਲੀ ਡਿਸਟਰਬ ਨਾ ਕਰੋ। Let him let him complete.
ਦੇਖੋ, ਇਹਨਾਂ ਨੇ ਇਹਨਾਂ ਨੇ ਇਹ ਕਹਿੰਦੇ ਇਹ ਕਹਿੰਦੇ ਆ ਨਾ, ਇੱਕ ਕੋਈ ਨਹੀਂ, ਚੁੱਪ ਕਰੋ, ਬੋਲੀ ਜਾਣ। ਇਹ ਕਹਿੰਦੇ ਕਹਿੰਦੇ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ, ਉਹਦੇ 'ਚ ਕਿਉਂ ਨਹੀਂ ਪੈਸੇ ਲੈਂਦੇ? ਇਹ ਦੂਜਾ ਜਿਹੜਾ ਬਣਾ ਲਿਆ, ਇਹ ਠੱਗੀ ਵਾਲਾ ਫੰਡ ਹੈ। ਜਨਾਬ ਜੀ, ਤੁਸੀਂ ਤਾਂ ਮੁੱਖ ਮੰਤਰੀਆਂ ਦੇ ਨਾਲ ਕਹਿੰਦੇ ਹੋ ਕਿ ਪੰਜ ਮੁੱਖ ਮੰਤਰੀਆਂ ਨਾਲ ਕੰਮ ਕੀਤਾ ਹੈ। ਬਸ ਇਹੀ ਤੁਹਾਡਾ ਦੁੱਖ ਹੈ। ਇਸੇ 'ਚ ਦੁੱਖ ਬਹੁਤ ਛੁਪਿਆ ਹੋਇਆ ਇਸ ਗੱਲ 'ਚ ਕਿ ਉਹਨਾਂ ਦੇ ਨਾਲ ਕੰਮ ਕੀਤਾ, ਬਣਿਆ ਨਹੀਂ ਪਰ ਆਪ। ਆਹੀ ਦੁੱਖ ਹੈ, ਉਹਨਾਂ ਦੇ ਨਾਲ ਬਸ ਕੰਮ ਕੀਤਾ, ਥੋੜਾ ਜਿਹਾ ਫਰਕ ਰਹਿ ਜਾਂਦਾ ਸੀਗਾ ਬਸ। ਆਪ ਇਹਨਾਂ ਦੀ ਇੰਟਰਵਿਊ ਹੈ ਕਿ ਬਾਈ ਅਸੀਂ ਖਾਦ ਅਸੀਂ ਪਾਉਂਦੇ ਰਹਿ ਗਏ, ਪਾਲੀ ਫਸਲ ਅਸੀਂ ਵੱਢ ਕੇ ਕੋਈ ਹੋਰ ਲੈ ਗਿਆ। ਇਹ ਸਾਡੇ ਨਾਲ ਤਾਂ ਹਿੰਦੀ ਫਿਲਮਾਂ ਵਾਲੇ ਮੁਜ਼ਾਹਰਿਆਂ ਵਾਲੀ ਹੋਈ ਹੈ, ਪਾਲੀ ਹੋ ਗਏ, ਵੱਢ ਕੇ ਕੋਈ ਹੋਰ ਲੈਂਦੇ ਸੀ। ਨਹੀਂ, ਆਪਦੀ ਇੰਟਰਵਿਊ ਨੇ, ਆਪ ਨਹੀਂ ਸੁਣਦੇ ਇੱਕ ਵਾਰ ਬੋਲਣ ਤੋਂ ਬਾਅਦ। ਸੋ ਇਹ ਤੋਂ ਬਾਅਦ ਕੀ ਹੋਇਆ ਕਿ ਸੀਐਮ ਰਿਲੀਫ ਫੰਡ ਜਿਹੜਾ ਸਰ ਰੈਗੂਲਰ ਹੈ, ਉਹ 'ਚ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਜੀ। ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਉਹਦੇ ਚ। ਐਮਪੀ ਜਿਹੜਾ ਉਹ ਸਿਰਫ ਵੀਹ ਲੱਖ ਰੁਪਏ ਦੇ ਸਕਦਾ ਆਊਟ ਆਫ ਹਲਕਾ, ਆਊਟ ਆਫ ਕੰਸਟੀਚੁਐਂਸੀ। ਜਿਹੜਾ ਅਸੀਂ ਸੁਸਾਇਟੀ ਬਣਾਈ ਹੈ, ਇਹ ਵੀ ਵਿੱਤ ਮੰਤਰਾਲੇ ਦੇ ਅੰਡਰ ਹੀ ਹੈ ਸਰ। ਇਹਦੇ ਚ ਰੰਗਲਾ dot Punjab dot gov dot in, gov dot in ਜਿਹੜਾ ਹੁੰਦਾ ਗਵਰਨਮੈਂਟ ਦਾ ਹੁੰਦਾ, ਉਹ ਗਵਰਨਮੈਂਟ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਾ ਸਕਦਾ ਕੋਈ। Government dot in India R T I, ਅਸੀਂ ਅਸੀਂ ਹਰ ਰੋਜ਼, ਤੁਹਾਨੂੰ ਆਰਟੀਆਈ ਪਾਉਣ ਦੀ ਲੋੜ ਹੀ ਨਹੀਂ ਪੈਣੀ, ਹਰ ਰੋਜ਼ ਦੱਸਦੇ ਹਾਂ ਕਿ ਕਿੰਨੇ ਆ ਗਏ। ਮੈਂ ਕਿਹਾ ਤੁਸੀਂ ਬੈਠੋ, ਬੈਠੋ, ਇਹਨੂੰ ਬਿਠਾਓ ਜੀ,
ਬਾਜਵਾ ਜੀ, ਇਹਨਾਂ ਨੂੰ ਆਪਦੀ ਗੱਲ ਪੂਰੀ ਕਰਨ ਦੇ।
ਬਿਠਾਓ, ਬਿਠਾਓ।
ਲੀਡਰ ਲੀਡਰ ਆਫ ਹਾਊਸ ਬੋਲ ਰਹੇ ਉਹਨਾਂ ਨੂੰ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿੰਨੇ ਹਰ ਰੋਜ਼ ਪੈਸੇ ਆਉਂਦੇ ਆ, ਅਸੀਂ ਅਪਡੇਟ ਕਰਦੇ ਆ, ਸਾਰੇ ਚੈੱਕ ਲੈ ਰਹੇ ਆ ਸਾਰੇ ਤੋਂ। ਔਰ ਉਹਦਾ ਚੇਅਰਮੈਨ ਮੁੱਖ ਮੰਤਰੀ ਹੈ, ਉਹਦਾ ਉਹਦਾ ਜਿਹੜਾ ਉਸ ਫੰਡ ਦਾ ਚੇਅਰਮੈਨ ਮੁੱਖ ਮੰਤਰੀ ਹੈ। ਕੋਈ ਕੋਈ ਪੱਥਰ ਦਿਲ ਜਾਂ ਕੋਈ ਚਿੱਟੇ ਖੂਨ ਵਾਲਾ ਅਫਸਰ ਹੋਊਗਾ ਜਾਂ ਕੋਈ ਪੋਲੀਟੀਸ਼ੀਅਨ ਹੋਊਗਾ ਜਿਹੜਾ ਉਸ ਪੈਸੇ ਚੋਂ, ਪੁੰਨ ਦੇ ਪੈਸੇ ਚੋਂ, ਦਾਨ ਦੇ ਪੈਸੇ ਚੋਂ ਇੱਕ ਰੁਪਈਆ ਵੀ ਖਾਊਗਾ? ਇੱਕ ਰੁਪਈਆ ਨਹੀਂ ਇੱਧਰ ਉੱਧਰ ਹੋਣ ਦਿੰਦੇ। ਹਰੇਕ ਨੂੰ ਆਪਣੇ ਵਰਗਾ ਨਾ ਸਮਝਿਆ ਕਰੋ। ਸਾਉਣ ਦੇ ਅੰਨੇ ਨੂੰ ਸਾਰਾ ਹਰਾ ਹਰੀ ਲੱਗਦਾ ਹੁੰਦਾ। ਹਰੇਕ ਨੂੰ, ਚੋਰ ਨੂੰ ਸਾਰੀ ਦੁਨੀਆ ਚੋਰਾਂ ਹੀ ਲੱਗਦੀ ਹੈ, ਸਾਧ ਨੂੰ ਸਾਰੀ ਦੁਨੀਆ ਸਾਧਾਂ ਹੀ ਲੱਗਦੀ ਹੈ। ਹਜੇ ਤੱਕ ਤੁਹਾਡੇ ਪੱਟੇ ਰਾਸ ਨਹੀਂ ਆਏ ਸਾਰੇ। ਆ ਪਈਆਂ ਨੇ ਜੀ, ਆ ਇਹਨਾਂ ਨਾਲ ਵੀ ਬਸ ਹਿਸਾਬ ਕਰ ਲੈਂਦੇ ਆ। ਆ ਪਈਆਂ ਨੇ ਚਿੱਠੀਆਂ ਇਹਨਾਂ ਨੂੰ ਜਿਹੜੀਆਂ ਅਸੀਂ ਪਾਈਆਂ ਵੀ ਪਾਣੀ ਲੈ ਲਓ।
ਹਰਿਆਣੇ ਦੀ ਚਿੱਠੀ ਹੈ ਜੀ, ਹਰਿਆਣੇ ਨੇ ਲਿਖੀ, ਮੇਰੇ ਕੋਲੇ ਹਸਪਤਾਲ 'ਚ ਵੀ ਆਏ ਸੀਗੇ ਉਹਨਾਂ ਦੇ ਮੁੱਖ ਮੰਤਰੀ, ਪੰਜਾਬ ਦੀ ਸਹਾਇਤਾ ਹਰਿਆਣਾ ਕਿਵੇਂ ਕਰ ਸਕਦਾ? ਮੈਂ ਕਿਹਾ ਜੀ ਪਾਣੀ ਲੈ ਲਓ, ਤੁਸੀਂ ਲੜਦੇ ਹੁੰਦੇ ਹੋ ਪਾਣੀ ਵਾਸਤੇ। ਨਹੀਂ, ਉਹ ਤਾਂ ਨਹੀਂ ਹੋਣਾ। ਮੈਂ ਕਿਹਾ ਜੀ ਡੁੱਬਣ ਵਾਸਤੇ ਰੱਖਿਆ ਹੋਇਆ ਫਿਰ। ਆ ਹਰਿਆਣੇ ਦੇ Haryana Irrigation and Water Resource Department ਦੀ ਚਿੱਠੀ ਹੈ ਜੀ, ਅਸੀਂ ਉਨੱਤੀ ਅੱਠ ਨੂੰ ਲਿਖੀ ਸੀ ਉਹਨਾਂ ਨੂੰ। ਉਹਨਾਂ ਨੇ ਜਵਾਬ ਦਿੱਤਾ ਹੈ ਕਿ ਸਾਨਾ ਸਾਡਾ ਜਿਹੜਾ ਉਹ ਬੀਐਮਐਲ ਜਿਹੜਾ ਉਹਦੇ ਚ ਦੋ ਹਜ਼ਾਰ ਕਿਊਸਿਕ ਕਰ ਦਿਓ, ਘਟਾ ਦਿਓ, ਪਚਾਸੀ ਸੌ ਜਾਂਦਾ ਹੁਣ, ਦੋ ਹਜ਼ਾਰ ਕਿਊਸਿਕ ਕਰ ਦਿਓ, ਨਰਵਾਣਾ ਬ੍ਰਾਂਚ ਜ਼ੀਰੋ ਕਰ ਦਿਓ ਜੀ। ਜਿਸ ਵੇਲੇ ਸਾਡੇ ਕੋਲੇ ਹੜ੍ਹਾਂ ਨਾਲ ਮਰ ਰਹੇ ਹਾਂ, ਹਰਿਆਣਾ ਲਿਖ ਰਿਹਾ ਸਾਨੂੰ ਪਾਣੀ ਨਹੀਂ ਚਾਹੀਦਾ ਜੀ। ਹੁਣ ਤੁਹਾਨੂੰ ਦੱਸੋ ਵੀ ਜਦੋਂ ਹੁਣ ਅਗਲੀ ਗਰਮੀ 'ਚ ਜਦੋਂ ਹੁਣ ਉਹਨਾਂ ਨਾਲ ਗੱਲ ਕਰਾਂਗੇ, ਚਿੱਠੀ ਦਿਖਾਊਂਗਾ ਨਹੀਂ ਫਿਰ ਮੈਂ? ਫਿਰ ਤੁਸੀਂ ਕਹਿੰਦੇ ਹੋ ਉੱਥੇ ਜਾ ਵੜਿਆ ਡੈਮ ਤੇ, ਇੱਥੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਜਨਾਬ, ਥੋੜਾ ਜਿਹਾ ਤਜਰਬਾ ਸਾਡਾ ਵੀ ਹੋ ਗਿਆ ਹੁਣ ਪੌਣੇ ਚਾਰ ਸਾਲ ਦਾ, ਐਡੀ ਗੱਲ ਤਾਂ ਨਹੀਂ ਹੈਗੀ। ਦੋ ਤਿੰਨ ਮੁੱਖ ਮੰਤਰੀ ਨੇ ਜਿਹੜੇ ਪੰਜ ਸਾਲ ਕੱਟੇ ਨੇ, ਨਹੀਂ ਤਾਂ ਗਿਆਰਾਂ ਮਹੀਨੇ, ਕੋਈ ਅਠਾਰਾਂ ਮਹੀਨੇ, ਕੋਈ ਅੱਠ ਮਹੀਨੇ, ਕੋਈ ਕੋਈ ਦੋ ਮਹੀਨੇ, ਐਂ ਵਾਲੇ ਮੁੱਖ ਮੰਤਰੀ ਵੀ ਹੈਗੇ ਨੇ, ਪਰ ਟਰਮ ਤਾਂ ਇੱਕੋ ਹੀ ਗਿਣੀ ਜਾਂਦੀ ਹੈ ਨਾ, ਠੀਕ ਹੈ ਨਾ? ਸੋ ਅਸੀਂ ਵੀ ਇਹੀ ਕੰਮ ਕਰਦੇ ਹਾਂ, ਕੋਈ ਗੈਸ ਵੈਲਡਿੰਗ ਨਹੀਂ ਕਰਦੇ ਅਸੀਂ, ਠੀਕ ਹੈ ਨਾ? ਸਾਨੂੰ ਹੁਣ ਐ ਨਾ ਸਮਝੋ ਕਿ ਅਸੀਂ ਹੁਣ ਤੁਸੀਂ ਤਾਂ ਸਾਨੂੰ ਮਟੀਰੀਅਲ, ਤੁਹਾਡੇ ਜਮੂਰੇ, ਪਤਾ ਨਹੀਂ ਹੋਰ ਕੀ ਕੀ ਲਫ਼ਜ਼ ਬੋਲਦੇ ਹੋ। ਬੋਲੀ ਜਾਓ, ਆਪਣੀ ਜ਼ੁਬਾਨ ਤੁਹਾਡੀ ਗੰਦੀ ਹੁੰਦੀ, ਅਸੀਂ ਕੀ ਕਰੀਏ? ਅੱਜ ਵੀ ਤੁਸੀਂ ਇੱਥੇ ਕਹੀਏ ਨਾ ਪੈਸੇ ਨਾ ਉਹ ਇਹਨਾਂ ਨੂੰ ਦੇ ਦਿਓ, ਇਹ ਤਾਂ ਕਰਨਾ, ਬਸ ਉਹੀ ਗੱਲ ਹੈ। ਪਹਿਲਾਂ ਤੁਸੀਂ ਅੰਦਾਜ਼ਾ ਨਹੀਂ ਲਾਇਆ ਵੀ ਇੰਨੀਆਂ ਆ ਜਾਣਗੀਆਂ, ਉਦੋਂ ਤੁਸੀਂ ਆਪਦੇ ਰੌਂ ਚ ਰਹੇ, ਜਦੋਂ ਆ ਗਈਆਂ ਉਦੋਂ ਬਾਅਦ ਹੁਣ ਤੁਸੀਂ ਲੱਗੇ ਹੋ ਸਾਢੇ ਤਿੰਨ ਸਾਲ ਦੇ ਕੇਜਰੀਵਾਲ ਨੂੰ ਗਾਲਾਂ ਕੱਢ ਲਓ, ਮੈਨੂੰ ਕੱਢ ਲਓ, ਜਿਹੜਾ ਮੂਹਰੇ ਆ ਗਿਆ ਉਹਨੂੰ ਗਾਲਾਂ ਕੱਢ ਲਓ, ਆ ਬੈਠੇ। ਸਾਡਾ ਤਾਂ ਭਾਈ ਇਹੀ ਮਟੀਰੀਅਲ ਹੈ, ਇਹੀ ਬੋਲਣਾ ਸਿੱਖ ਜਾਣਗੇ ਆਪੀ ਹੌਲੀ ਹੌਲੀ। ਕੋਈ ਜਮਾਂਦਰੂ ਤਾਂ ਕੋਈ ਕਲਾਕਾਰ ਨਹੀਂ ਹੁੰਦਾ, ਜਮਾਂਦਰੂ ਹੀ ਕੋਈ ਜਿਹੜਾ ਹੌਲੀ ਹੌਲੀ ਤਜਰਬੇ ਨਾਲ ਹੀ ਚੀਜ਼ਾਂ ਸਿੱਖਦੇ ਆ। ਤੁਸੀਂ ਕਿਹੜਾ ਫਿਰ, ਤੁਸੀਂ ਵੀ ਤਾਂ ਹੌਲੀ ਹੌਲੀ ਰਾਜਨੀਤੀ ਚ ਆਏ ਹੋਵੋਗੇ, ਹਾਰੇ ਵੀ ਹੋ, ਜਿੱਤੇ ਵੀ ਹੋ, ਅਸੀਂ ਵੀ ਹਾਰੇ ਹੋਏ ਹਾਂ ਲਹਿਰ ਗਾਗੇ ਤੋਂ।